ਇੱਥੋਂ ਲੈ ਕੇ ਕਿੱਥੋਂ ਤੱਕ ਤੁਸੀਂ ਜਾਣਾ ਜੀ ਔਰ ਕੀ ਤੁਹਾਡੇ ਮੇਨ ਮੁੱਦਾ ਕੀ ਹੈ ਜੀ?
ਭਾਈ ਸਾਹਿਬ, ਅੱਜ ਸਾਰੇ ਆਪਣੇ ਸਾਥੀਆਂ ਨਾਲ ਮੈਂ ਇਸ ਕਰਕੇ ਇਕੱਠੇ ਹੋਏ ਆ। ਬੜੀ ਸ਼ੁਰੂਆਤ ਸਾਡੀ ਉਦੋਂ ਜਿਹੜੀ ਹੋਈ, ਉਸ ਚੀਜ਼ ਨੂੰ ਸਾਡੀ ਕਮਜ਼ੋਰੀ ਮੰਨਿਆ ਗਿਆ। ਕਿਉਂ ਪੁਲਿਸ ਦੇ ਅਸੀਂ ਵਿਸ਼ਵਾਸ ਕੀਤਾ, ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਵੀ ਮਾਮਲਾ ਤੁਸੀਂ ਡਾਈਵਰਟ ਨਾ ਕਰੋ, ਅਸੀਂ ਕੰਮ ਲੱਗੇ ਹੋਏ ਆ ਤੇ ਤੁਹਾਨੂੰ ਬੜੀ ਜਲਦੀ ਇਨਸਾਫ ਦੇਵਾਂਗੇ। ਉਸ ਵਿਸ਼ਵਾਸ ਦੇ ਵਿੱਚ ਅਸੀਂ ਇੰਨਾ ਟਾਈਮ ਕੱਢ ਲਿਆ, ਪਰ ਸਾਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਉਸ ਇਨਸਾਫ ਦੀ ਉਡੀਕ ਦੇ ਵਿੱਚ ਅਸੀਂ ਹੁਣ ਅੱਜ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਇੱਥੇ ਇਕੱਠੇ ਹੋ ਕੇ ਅਸੀਂ ਸਾਰੀ। ਹਾਂਜੀ, 3 ਮਹੀਨੇ ਹੋ ਗਏ ਨੇ ਇਸ ਕੇਸ ਨੂੰ ਤਕਰੀਬਨ, 15 ਨਵੰਬਰ ਦੀ ਗੱਲ ਹੈ। ਤੇ ਸ਼ੁਰੂ ਸ਼ੁਰੂ 'ਚ ਸਾਰਿਆਂ ਨੂੰ ਹੀ ਪਤਾ ਹੈ, ਉਸ ਤੋਂ ਬਾਅਦ ਹੁਣ ਇੰਨਾ ਕੁ ਮਾਮਲਾ ਹੈ ਵੀ ਸਾਨੂੰ ਲੱਗ ਨਹੀਂ ਰਿਹਾ ਸਾਨੂੰ ਇਨਸਾਫ ਮਿਲੇਗਾ।
ਸਰ, ਮੌਜੂਦਾ ਸਰਕਾਰ ਨੇ ਹਜੇ ਤੱਕ ਤੁਹਾਨੂੰ ਆ ਕੇ ਬਾਂਹ ਫੜੀ, ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਮੌਜੂਦਾ ਸਰਕਾਰ ਵੱਲੋਂ?
ਸਰਕਾਰ ਵੱਲੋਂ ਭਾਈ ਸਾਹਿਬ, ਜਿਹੜੇ ਮੁੱਖ ਮੰਤਰੀ ਜੀ ਐਸੇ ਗਾਇਕਾਂ ਦੇ ਪ੍ਰਤੀ ਜਾ ਕੇ ਇਹ ਮਤਲਬ ਇੰਨਾ ਕੁਝ ਦੇ ਆਉਂਦੇ ਨੇ, ਮੁਆਵਜ਼ਾ ਵੀ ਦੇ ਆਉਂਦੇ ਨੇ, ਉਹਨਾਂ ਦੇ ਘਰਾਂ 'ਚ ਨੌਕਰੀ ਦੇ ਆਉਂਦੇ ਨੇ, ਸਾਨੂੰ ਇਤਰਾਜ਼ ਨਹੀਂ ਹੈਗਾ। ਜੇ ਉਹ ਜ਼ਰੂਰਤਮੰਦ ਪਰਿਵਾਰ ਨੇ, ਉਹਨਾਂ ਦਾ ਜੀ ਚਲਿਆ ਗਿਆ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਪਰਿਵਾਰ ਦਾ ਹੱਕ।
ਦੇਖੋ, ਸਾਡੇ ਵਾਸਤੇ ਸਿਵਾਏ ਸੰਘਰਸ਼ ਤੋਂ ਸਾਨੂੰ ਕੋਈ ਰਸਤਾ ਹੋਰ ਨਜ਼ਰ ਨਹੀਂ ਆਉਂਦਾ। ਇੱਕ ਪਰਿਵਾਰ ਦਾ ਇੱਕ ਹੋਣਹਾਰ ਬੱਚਾ ਚਲੇ ਜਾਣਾ, ਔਰ ਖਾਸ ਕਰ ਉਹ ਬੱਚਾ ਜਿਹੜਾ ਸਮਾਜ ਦੇ ਵਿੱਚ ਸੇਵਾ ਦਾ ਕੰਮ ਕਰਦਾ ਸੀ, ਚੰਗੇ ਲੋਕਾਂ ਨੂੰ ਚੰਗੀ ਸੇਧ ਦਿੰਦਾ ਸੀ, ਛੋਟੀ ਉਮਰ ਵਿੱਚ ਚੰਗੀ ਸੇਧ ਦਿੰਦਾ ਸੀ। ਸਾਰਾ ਸ਼ਹਿਰ ਦੁਖੀ ਹੈ। ਔਰ ਮੈਂ ਤੁਹਾਡੇ ਮਾਧਿਅਮ ਤੋਂ ਇਹ ਨਿਵੇਦਨ ਕਰਨਾ ਚਾਹੁੰਦਾ ਵਾਂ ਪੰਜਾਬ ਸਰਕਾਰ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ। ਚਲੋ, ਤੁਸੀਂ ਕੋਸ਼ਿਸ਼ ਕੀਤੀ ਹੈ ਪੁਲਿਸ ਪ੍ਰਸ਼ਾਸਨ ਨੇ, ਪਰ ਅਜੇ ਤੱਕ ਸਾਡਾ ਜਿਹੜਾ ਪਰਿਵਾਰ ਹੈ, ਬਲਦੇਵ ਜੀ ਦਾ ਸਾਰਾ ਪਰਿਵਾਰ ਹੀ ਖੜਾ ਇੱਥੇ। ਜਿਹੜਾ ਸਾਡਾ ਪਰਿਵਾਰ ਹੈ, ਸਾਨੂੰ ਅੱਜ ਤੱਕ ਇਸ ਗੱਲ ਦੀ ਸਮਝ ਲੱਗੀ ਨਹੀਂ ਕਿ ਸਾਡੇ ਬੱਚੇ ਦਾ ਕਸੂਰ ਕੀ ਸੀਗਾ। ਔਰ ਜਿੱਥੋਂ ਤੱਕ ਸਾਨੂੰ ਗੱਲ ਸੁਣਨ ਨੂੰ ਆ ਰਹੀ ਹੈ, ਸਮਝਣ ਨੂੰ ਆ ਰਹੀ ਹੈ, ਇਹਦੇ ਤਾਰ ਜਿਹੜੇ ਹੈ ਉਹ ਅੱਤਵਾਦੀ ਗਤੀਵਿਧੀਆਂ ਨਾਲ ਜੁੜੇ ਹੋਏ ਹੈ, ਜਿਹੜਾ ਕਿ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਇਸ ਗੱਲ ਤੋਂ ਭੱਜ ਰਹੀ ਹੈ, ਕਿਉਂਕਿ ਅਸੀਂ ਬਹੁਤ ਭਾਵਨਾਤਮਕ ਲੋਕ ਹਾਂ। ਅਸੀਂ ਸਮਾਜ ਨੂੰ ਨਾਲ ਜੋੜਨ ਦਾ ਕੰਮ ਕਰਨ ਵਾਸਤੇ ਲੱਗੇ ਹੋਏ ਹਾਂ। ਅਸੀਂ ਹੁਣ ਤੱਕ ਚੁੱਪ ਸੀਗੇ, ਪ੍ਰਸ਼ਾਸਨ ਵੱਲ ਦੇਖ ਰਹੇ ਸੀਗੇ, ਪਰ ਸਾਡਾ ਸਬਰ ਦਾ ਪੈਮਾਨਾ ਭਰਦਾ ਜਾ ਰਿਹਾ ਹੈ। ਅਸੀਂ ਤੁਹਾਡੇ ਮਾਧਿਅਮ ਤੋਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੇ ਇਸ ਕਤਲ ਦੀ ਜਿਹੜੀ ਜਾਂਚ ਹੈ, ਉਹ ਕਿਸੇ ਕੇਂਦਰੀ ਏਜੰਸੀ ਤੋਂ ਕਰਵਾਈ ਜਾਵੇ। ਸਾਡੀ ਇਹੀ ਮੰਗ ਹੈ। ਜੇ ਨਹੀਂ ਕਰਵਾਉਣਗੇ ਤਾਂ ਸਾਨੂੰ ਸੰਘਰਸ਼ ਦਾ ਰਸਤਾ ਇਖਤਿਆਰ ਕਰਨ ਲਈ ਮਜਬੂਰ ਹੋਣਾ ਪਏਗਾ।
ਇਨਸਾਫ ਨਹੀਂ ਮਿਲਿਆ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੀ ਹੋ ਤਕਰੀਬਨ 3 ਮਹੀਨੇ ਪਹਿਲਾਂ ਜਿਹੜਾ ਬਲਦੇਵ ਜੀ ਸਾਡੇ ਸੰਘ ਦੇ ਅਧਿਕਾਰੀ, ਇਹਨਾਂ ਦੇ ਬੇਟੇ ਦਾ ਮਰਡਰ ਹੋਇਆ, ਇੱਕ ਨਿਰਮਮ ਹੱਤਿਆ ਹੋਈ, ਇੱਕ ਸ਼ਰੀਫ ਬੱਚਾ ਸੀ। ਉਹਦੇ ਸੰਬੰਧ 'ਚ ਪੁਲਿਸ ਨੇ ਕਾਰਵਾਈ ਕੀਤੀ, ਜਿਹੜੇ ਮਰਡਰ ਉਹਦੇ 'ਚ ਹੋਇਆ, ਅਰੈਸਟ ਕੀਤੇ ਬੰਦੇ, ਇੱਕ ਐਨਕਾਊਂਟਰ ਵੀ ਹੋਇਆ, ਪਰ ਵਜ੍ਹਾ ਰੰਜਿਸ਼ ਦਾ ਪਤਾ ਨਹੀਂ ਲੱਗ ਰਿਹਾ। ਇਹ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਹੈ, 3 ਮਹੀਨੇ ਬੀਤਣ ਤੋਂ ਬਾਅਦ ਵੀ ਇਸ ਚੀਜ਼ ਦਾ ਪਤਾ ਨਹੀਂ ਲਗਾਇਆ ਗਿਆ। ਸਾਨੂੰ ਇਨਸਾਫ ਚਾਹੀਦਾ।
ਕਿਵੇਂ ਦੇ
ਮੇਰੇ ਬੇਟੇ ਦੀ ਡੈਥ ਹੋਈ ਹੈ, ਜਿਹੜਾ ਕੇਸ ਅਸੀਂ ਐਸਐਸਪੀ ਸਾਹਿਬ ਕੋਲ ਗਏ ਸੀ। ਅੱਗੇ ਵੀ ਉਹਨਾਂ ਤੇ ਵਿਸ਼ਵਾਸ ਕਰਕੇ ਅਸੀਂ ਇੰਨਾ ਟਾਈਮ ਕਾਰਵਾਈ ਠੀਕ ਮਿਲੇਗੀ, ਇਨਸਾਫ ਮਿਲੇਗਾ, ਅਸੀਂ ਰਹੇ ਹਾਂ ਚੁੱਪ। ਹੁਣ ਅੱਜ ਵੀ ਉਹਨਾਂ ਵੱਲੋਂ ਇਹੀ ਹੈ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਉਹਨਾਂ ਦੇ ਹਿਸਾਬ ਨਾਲ ਵੀ ਅਸੀਂ ਲਾਈਨ ਤੇ, ਟਰੈਕ ਤੇ ਹੈਗੇ ਹਾਂ, ਸਾਨੂੰ ਟਾਈਮ ਦਿਓ, ਹਾਲੇ ਅਸੀਂ ਮਤਲਬ ਕੰਮ ਕਰ ਰਹੇ ਹਾਂ। ਪਰ ਇੱਕ ਬਾਪ ਦਾ ਜਿਹੜਾ ਰੋਲ ਹੈ, ਕਿੰਨਾ ਕੁ ਚਿਰ ਉਡੀਕੇਗਾ, ਕਿੰਨਾ ਕੁ ਚਿਰ ਉਹਦਾ ਦਿਲ ਬਰਦਾਸ਼ਤ ਕਰੇਗਾ ਵੀ ਇਹ ਸਾਨੂੰ ਇਨਸਾਫ ਮਿਲੇਗਾ? ਪੁਲਿਸ ਕੋਲੋਂ ਤੇ ਚਲੋ ਅਸੀਂ ਇੰਤਜ਼ਾਰ ਕਰ ਲਾਂਗੇ, ਉਹ ਕਾਰਵਾਈ ਕਰ ਰਹੀ ਹੈ। ਬਾਕੀ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਜਿਹੜਾ ਸਭ ਤੋਂ ਮੁੱਖ ਹੁੰਦਾ ਨਾ ਘਰ ਦਾ ਮੋਢੀ ਜਿਹੜਾ, ਉਹ ਘਰ ਦਾ ਬਾਪ ਹੁੰਦਾ ਹੈ। ਔਰ ਬਾਪ ਵਾਸਤੇ ਬੱਚੇ ਸਾਰੇ ਬਰਾਬਰ ਹੁੰਦੇ ਨੇ। ਕੋਈ ਉਹਦਾ ਕਹਿਣਾ ਮੰਨਦਾ ਹੈ, ਕੋਈ ਵਿਚਾਰ ਉਹਦੇ ਨਾਲ ਨਹੀਂ ਵੀ ਕਿਸੇ ਵੇਲੇ ਮਿਲਦੇ, ਉਹ ਕੋਈ ਵੱਡੀ ਗੱਲ ਨਹੀਂ। ਪਰਿਵਾਰ 'ਚ ਪੰਜ ਲੋਕਾਂ ਦੇ ਵੀ ਵਿਚਾਰ ਆਪਸ 'ਚ ਨਹੀਂ ਮਿਲਦੇ, ਪਰ ਇਹ ਥੋੜ੍ਹਾ ਹੈਗਾ ਵੀ ਉਹਦੇ ਨਾਲ ਤੁਸੀਂ ਇਨਸਾਨੀਅਤ ਹੀ ਨਹੀਂ ਵਰਤੋਗੇ। ਉਸ ਬੱਚੇ ਦਾ ਇੰਨਾ ਕੁਝ ਨੁਕਸਾਨ ਹੋ ਜੇ, ਉਹ ਪਿਓ ਉਹਦਾ ਹਾਲ ਚਾਲ ਵੀ ਨਾ ਪੁੱਛੇ, ਇਹ ਕਿੱਥੇ ਇਨਸਾਨੀਅਤ ਇਹੋ ਜਿਹੀ ਹੈਗੀ?